ਮੈਡਮ ਨਵਜੋਤ ਕੌਰ ਸਿੱਧੂ ਨੇ ਅੱਜ ਧੰਨਾ ਜੱਟ ਗਊਸ਼ਾਲਾ ਵਿੱਚ ਹਾਜ਼ਰੀ ਲਗਵਾਈ ਅਤੇ ਗਊ ਮਾਤਾ ਦੇ ਦਰਸ਼ਨ ਕੀਤੇ। ਇਸ ਮੌਕੇ ਉਹਨਾਂ ਨੇ ਭਾਸ਼ਣ ਦੌਰਾਨ ਕਿਹਾ ਕਿ ਸੱਚਾਈ ਤੇ ਖੜੇ ਲੋਕ ਧਾਰਮਿਕ ਕੰਮਾਂ ਵਿੱਚ ਹਾਜ਼ਰੀ ਲਗਵਾ ਰਹੇ ਹਨ, ਜਦਕਿ ਝੂਠਾ ਪ੍ਰਚਾਰ ਕਰਨ ਵਾਲੇ ਲੋਕ ਲੋਕਾਂ ਨੂੰ ਭਰਮਾ ਰਹੇ ਹਨ। ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਵੀ ਆਖ ਦਿੱਤਾ। ਉਹਨਾਂ ਨੇ ਗਊ ਮਾਤਾ ਦੇ ਆਸ਼ੀਰਵਾਦ ਲਈ ਕਿਹਾ ਕਿ ਗਊ ਮੂਤਰ ਨਾਲ ਅਨੇਕਾਂ ਬਿਮਾਰੀਆਂ ਦੂਰ ਕੀਤੀਆਂ ਜਾਂਦੀਆਂ ਹਨ। ਇਸ ਮੌਕੇ ਉਹਨਾਂ ਨੇ ਧੰਨਾ ਜੱਟ ਗਊਸ਼ਾਲਾ ਨੂੰ 1 ਲੱਖ ਰੁਪਏ ਦਾ ਦਾਨ ਵੀ ਦਿੱਤਾ, ਜਿਸ ਸਮਾਗਮ ਵਿੱਚ ਬੀਜੇਪੀ ਕਿਸਾਨ ਮੋਰਚਾ ਦੇ ਸਾਬਕਾ ਪ੍ਰਧਾਨ ਰਣਧੀਰ ਸਿੰਘ ਕਲੇਰ ਵੀ ਮੌਜੂਦ ਸਨ ਅਤੇ ਉਹਨਾਂ ਨੇ 11,000 ਰੁਪਏ ਦਾ ਦਾਨ ਦਿੱਤਾ। ਨਵਜੋਤ ਕੌਰ ਸਿੱਧੂ ਦਿੜਬਾ ਵਿਖੇ ਤਕਰੀਬਨ 5 ਘੰਟੇ ਰਹੇ।
ਧੰਨਾ ਗਊਸ਼ਾਲਾ ਵਿਖੇ ਮੈਂ ਆਈ ਹਾਂ ਤੇ ਬੜੇ ਦਿਲੋਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਮੇਰੀ ਨਿਮਾਣੀ ਜਿਹੀ ਇਨਸਾਨ ਨੂੰ ਤੁਸੀਂ ਇੱਥੇ ਮੌਕਾ ਦਿੱਤਾ ਕਿ ਮੈਂ ਆਰਤੀ ਕਰ ਸਕੀ। ਪਹਿਲਾਂ ਲੇਟ ਹੋ ਗਏ ਕਿਉਂਕਿ ਸਵਾਮੀ ਜੀ ਦੇ ਚਰਨਾਂ 'ਚ ਬੈਠੀ ਸੀ। ਉਹ ਜਦੋਂ ਕੋਈ ਸਵਾਮੀ ਜੀ ਮਿਲ ਜਾਂਦੇ, ਮੈਂ ਉਹਨਾਂ ਦੇ ਚਰਨ ਫੜ ਕੇ ਬਹਿ ਜਾਂਦੀ ਹਾਂ ਵੀ ਮੈਨੂੰ ਆਹ ਜਿਹੜੇ ਲੋਕ ਹੈ ਨਾ, ਇਹ ਲੋਕਾਂ ਤੋਂ ਦੂਰ ਕਰਕੇ ਆਪਣੀ ਸੇਵਾ 'ਚ ਲਾ ਲਓ, ਮੈਨੂੰ ਕਿੱਥੇ ਛੱਡਿਆ ਹੋਇਆ। ਕਿਉਂਕਿ ਝੂਠ ਕਿਸੇ ਨੂੰ ਬਰਦਾਸ਼ਤ ਹੀ ਨਹੀਂ। ਉਹ ਝੂਠ ਬੋਲੋ ਤਾਂ ਸਾਲੇ 100 ਪਿੱਛੋਂ ਆ ਜਾਂਦੇ ਤੁਹਾਨੂੰ ਵੱਢਣ। ਉਹ ਬੰਦਾ ਝੂਠ ਹੀ ਸੁਣਨਾ ਚਾਹੁੰਦਾ ਹੈ। ਪਰ ਅਸੀਂ ਸੱਚ ਤੇ ਖੜੇ ਹਾਂ, ਅਸੀਂ ਸੱਚ ਹੀ ਬੋਲਾਂਗੇ। ਤਾਂ ਮੈਂ ਕਹਿੰਦੀ ਹਾਂ, ਸਵਾਮੀ ਜੀ ਨੂੰ ਵੀ ਕਹਿ ਕੇ ਆਈ ਹਾਂ, ਭਾਈ ਚਰਨਾਂ 'ਚ ਰੱਖ ਲਓ। ਤੇ ਮੇਰਾ ਕੀ ਹੈ, ਮੈਂ ਤਾਂ ਸਾਡੇ ਅੰਮ੍ਰਿਤਸਰ ਰਹਿੰਦੀ ਹਾਂ, ਸਾਡੇ ਤਾਂ ਗੋਲਡਨ ਟੈਂਪਲ ਹੈ ਜਿੱਥੇ ਸਾਰੀ ਦੁਨੀਆ ਆਉਂਦੀ ਹੈ। ਤੇ ਮੇਰੇ ਪਿਓ ਨੇ ਕਿਹਾ ਹੋਇਆ ਸੀ 3 ਘੰਟੇ ਸੇਵਾ ਕਰੀਂ, ਫਿਰ ਲੰਗਰ ਖਾਈਂ। ਤੇ ਆਪਾਂ ਤਾਂ ਉੱਥੇ ਹੀ ਆ, ਉੱਥੇ ਹੀ ਨਹਾਓ, ਸਾਨੂੰ ਕੋਈ ਸ਼ੌਕ ਨਹੀਂ, ਪਰ ਲੋਕਾਂ ਦੀ ਸੇਵਾ ਕਰਨ ਦਾ ਬਹੁਤ ਸ਼ੌਕ ਹੈ। ਉਹ ਜਿਵੇਂ ਮਰਜ਼ੀ ਵਾਹਿਗੁਰੂ ਮੌਕਾ ਦੇਵੇ, ਆਪਣੀ ਫਾਊਂਡੇਸ਼ਨ ਖੋਲੀਏ, ਕਿਉਂਕਿ ਗਰੀਬ ਜਨਤਾ ਦਾ ਜਿਹੜੇ ਲੀਡਰ ਦਿਲ ਤੋੜਦੇ ਆ ਝੂਠ ਬੋਲ ਕੇ, ਉਹ ਬਰਦਾਸ਼ਤ ਨਹੀਂ। ਤੁਸੀਂ ਸੱਚ ਬੋਲੋ, ਲੋਕਾਂ ਨਾਲ ਸੱਚ ਬੋਲੋ ਤੇ ਜੋ ਪ੍ਰੋਮਿਸ ਕੀਤਾ ਉਹ ਕਰਕੇ ਦਿਖਾਓ, ਨਹੀਂ ਤਾਂ ਗੱਦੀਆਂ ਛੱਡੋ। ਮੂੰਹ ਚੋਂ ਜੋ ਵਚਨ ਕੱਢੇ ਆ ਉਹਨਾਂ ਨੂੰ ਪੂਰੇ ਕਰੋ, ਕਿਉਂਕਿ ਤੁਸੀਂ ਪਰਮਾਤਮਾ ਦੀ ਆਤਮਾ ਨੂੰ ਝੂਠ ਬੋਲ ਰਹੇ ਹੋ। ਉਹ ਜਿਹੜੀ ਆਤਮਾ ਪਰਮਾਤਮਾ ਨਾਲ ਜੁੜਨ ਆਈ ਹੈ, ਤੁਸੀਂ ਉਹਨਾਂ ਨੂੰ ਝੂਠ ਬੋਲ ਰਹੇ ਹੋ। ਤੁਹਾਡੇ 'ਚ ਇੰਨਾ ਦਮ ਹੈ ਵੀ ਆਪਾਂ ਝੂਠ ਬੋਲ ਦਈਏ? ਫਿਰ ਮਾਂ ਬਗਲਾ ਮੁਖੀ ਜੀ, ਮੈਂ ਕਹਿੰਦੀ ਹਾਂ ਇਹਨਾਂ ਦਾ ਸਹਾਰਾ ਲੈ ਕੇ ਮੈਨੂੰ ਪਤਾ ਚੱਲਿਆ ਕਿੰਨੇ ਲੋਕ ਸਾਨੂੰ ਸਵਾਹਾ ਸਵਾਹਾ ਕਰਦੇ ਆ, ਗਾਲਾਂ ਕੱਢ ਕੇ। ਉੱਥੇ ਲੋਕਾਂ ਨੇ ਵੀਡੀਓ ਭੇਜੀਆਂ ਤੇ ਮਾਂ ਬਗਲਾ ਮੁਖੀ ਜੀ ਉਹਨਾਂ ਦੀ ਸੁਣੂਗੀ? ਅਸੀਂ ਤਾਂ ਨਹੀਂ ਗਏ।